ਤਰਨਤਾਰਨ ਦੇ ਅੰਦਰ ਰਾਜਾ ਵੜਿੰਗ ਜਾਂਦੇ ਆ, ਉਹ ਉਹ ਬਿਆਨ ਦਿੰਦੇ ਆ, ਉਹ ਕਹਿੰਦੇ ਵੀ ਤੁਸੀਂ ਦੇਖ ਲਓ ਹਿੰਦੁਸਤਾਨ ਚਾਹੀਦਾ ਜਾਂ ਖਾਲਿਸਤਾਨ ਚਾਹੀਦਾ ਗਾ। ਤੁਸੀਂ ਇਸ ਟਿੱਪਣੀ ਨੂੰ, ਉਹਨਾਂ ਦੀ ਨੂੰ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਰਾਜਾ ਵੜਿੰਗ ਦੀ ਗੱਲ ਨੂੰ ਬਾਹਲਾ ਸੀਰੀਅਸ ਲੈਣ ਦੀ ਲੋੜ ਨਹੀਂ। ਇਹ ਤਾਂ ਕਹਿੰਦੇ ਸੀ ਇੰਦਰਾ ਗਾਂਧੀ ਦੀ ਪਾ ਕੇ ਮਾਂ ਤੁਝੇ ਸਲਾਮ।
ਹੂੰ
ਰਾਜਾ ਵੜਿੰਗ ਦੀ ਜਿਹੜੀ ਸਿਆਸਤ ਹੈ ਜਾਂ ਕਾਂਗਰਸ ਦੀ ਜਿਹੜੀ ਸਿਆਸਤ ਹੈ, ਉਹ ਹਮੇਸ਼ਾ ਫਿਰਕੂਵਾਦ ਦੀ ਰਹੀ ਹੈ। ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦੀ ਵੀ ਦੁਸ਼ਮਣ ਹੈ, ਕਾਂਗਰਸ ਕੌਮ ਦੀ ਵੀ ਦੁਸ਼ਮਣ ਹੈ, ਚਾਹੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ, ਚਾਹੇ ਚੁਰਾਸੀ ਚ ਸਿੱਖ ਕਤਲੇਆਮ ਕਰਨਾ ਹੋਵੇ। ਸੋ ਕਾਂਗਰਸ ਦੀ ਫਿਤਰਤ ਹੈ, ਕਾਂਗਰਸ ਦੇ ਅੰਦਰ ਇਹੋ ਜਿਹੇ ਬਿਆਨ ਦੇਣੇ। ਮੈਂ ਰਾਜਾ ਵੜਿੰਗ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਮੁੱਦਿਆਂ ਦੀ ਗੱਲ ਉਹ ਤਾਂ ਕਰਦੇ ਨਹੀਂ ਰਾਜਾ ਵੜਿੰਗ, ਸਰਕਾਰ ਦੇ ਵਿਰੁੱਧ ਤਾਂ ਬੋਲ ਨਹੀਂ ਸਕਦੇ ਰਾਜਾ ਵੜਿੰਗ। ਰਾਜਾ ਵੜਿੰਗ ਤੇ ਤਾਂ ਆਪ ਬੜੇ ਵੱਡੇ ਸਵਾਲ ਨੇ। ਕਾਂਗਰਸ ਦੇ ਉੱਥੇ ਜਿਹੜਾ ਕੈਂਡੀਡੇਟ ਖੜਾ ਕੀਤਾ, ਉਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਰਾਜਾ ਵੜਿੰਗ ਤੇ।
ਹੂੰ
ਸੋ ਰਾਜਾ ਵੜਿੰਗ ਦੀ ਗੱਲ ਨੂੰ ਸੀਰੀਅਸਲੀ ਲੈਣ ਦੀ ਲੋੜ ਨਹੀਂ। ਕਾਂਗਰਸ ਹੋਵੇ, ਗਾਂਧੀ ਪਰਿਵਾਰ ਹੋਵੇ, ਇਹ ਪੰਜਾਬ ਦਾ ਹਮੇਸ਼ਾ ਹੀ ਦੁਸ਼ਮਣ ਰਿਹਾ। ਔਰ ਇਹੀ ਜਿਹੀਆਂ ਜਿਹੜੀਆਂ ਗੱਲਾਂ ਕਰਦੇ ਨੇ, ਮੈਨੂੰ ਦੱਸੋ ਜੀ ਕਿ ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ? ਪੰਜਾਬ 'ਚ ਜਿਹੜਾ ਗੈਂਗਸਟਰਵਾਦ ਹੈ, ਜਿਹੜਾ ਸਾਡੇ ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਖਿਡਾਰੀਆਂ ਦੇ ਕਤਲ ਹੋ ਰਹੇ, ਵਪਾਰੀਆਂ ਦੇ ਹੋ ਰਹੇ, ਨਾਮਵਰ ਸਿੰਗਰ ਦੇ ਹੋ ਰਹੇ। ਰਾਜਾ ਵੜਿੰਗ ਉੱਥੇ ਤਾਂ ਜਾ ਕੇ ਕਹਿੰਦੇ ਖਾਲਿਸਤਾਨ ਦੀ ਗੱਲ ਕਰੋ ਜੀ, ਜਾਂ ਅਸੀਂ ਹਿੰਦੁਸਤਾਨ 'ਚ ਰਹਿਣੇ ਦੀ ਗੱਲ ਕਰੋ ਜੀ, ਤੇ ਆਪ ਰਾਜਾ ਵੜਿੰਗ ਨੇ ਆਪਦਾ ਮੀਡੀਆ ਐਡਵਾਈਜ਼ਰ ਕਿਹਨੂੰ ਲਾਇਆ ਪਿਛਲੇ ਦਿਨੀ?
ਹੂੰ।
ਇੱਕ ਪਾਸੇ ਤਾਂ ਕਹਿੰਦੇ ਸਿੱਧੂ ਮੂਸੇਵਾਲਾ ਮੇਰਾ ਦੋਸਤ ਸੀ, ਉਹ ਸਾਡਾ ਪਰਿਵਾਰ ਹੈ ਜੀ, ਰੋਜ਼ ਬਾਪੂ ਬਲਕੌਰ ਸਿੰਘ ਕੋਲੇ ਜਾਂਦੇ ਨੇ, ਤੇ ਉਹੀ ਆਯੂਸ਼ੀ ਜਿਹਨੇ ਸਿੱਧੂ ਮੂਸੇਵਾਲੇ ਦੇ ਸਿਕਿਉਰਿਟੀ ਡਿਟੇਲਸ ਲੀਕ ਕੀਤੀਆਂ ਸੀ, ਇਹ ਮੈਂ ਨਹੀਂ ਕਹਿੰਦਾ, ਇਹ ਮੂਸੇਵਾਲੇ ਦਾ ਪਰਿਵਾਰ ਕਹਿੰਦਾ, ਉਹਨੂੰ ਰਾਜਾ ਵੜਿੰਗ ਨੇ ਆਪਣਾ ਮੀਡੀਆ ਐਡਵਾਈਜ਼ਰ ਲੈ ਲਿਆ। ਕੀ ਰਾਜਾ ਵੜਿੰਗ ਤੇ ਕੋਈ ਭਰੋਸਾ ਕਰੂ? ਸੋ ਰਾਜਾ ਵੜਿੰਗ ਭਰੋਸੇ ਦੇ ਲਾਇਕ ਨਹੀਂ।